ਅੱਜ ਅਸੀਂ ਵਿਸ਼ਵ ਭੋਜਨ ਦਿਵਸ ਮਨਾ ਰਹੇ ਹਾਂ। ਪੰਜਾਬ ਦੇ ਮੁੱਖ ਮੰਤਰੀ Capt. Amarinder Singh ਨੇ ਲੋੜਵੰਦਾਂ ਤੱਕ ਅਨਾਜ ਭੋਜਨ ਪਹੁੰਚਾਉਂਦਾ ਕਰਨ ਲਈ ਸੈਂਤੀ ਲੱਖ ਸਮਾਰਟ ਰਾਸ਼ਨ ਕਾਰਡ ਜਾਰੀ ਕੀਤੇ ਹਨ, ਜਿਸ ਨੂੰ ਦਿਖਾ ਕੇ ਪੰਜਾਬ ਵਾਸੀ ਪੰਜਾਬ ਦੇ ਕਿਸੇ ਵੀ ਡਿਪੂ ਤੋਂ ਰਾਸ਼ਨ ਲੈ ਸਕਦੇ ਹਨ।
ਇਹ ਜਿਹੜੇ ਕਾਰਡ ਨੇ, ਇੱਕ ਸਪੈਸ਼ਲ ਕਿਸਮ ਦੀ ਕਾਰਡ। ਪਹਿਲਾਂ ਤਾਂ ਤੁਹਾਡੇ ਹੁੰਦੇ ਸੀ ਰਾਸ਼ਨ ਵੰਡਣ ਵਾਲੇ, ਕੋਈ ਦਿੰਦਾ ਸੀ, ਕੋਈ ਕਿਤੇ ਕਰ ਦਿੰਦਾ ਸੀ, ਕੋਈ ਕੁਝ ਕਰ ਦਿੰਦਾ ਸੀ, ਉੱਥੇ ਹੇਰਾ ਫੇਰੀ ਬੜੀ ਹੁੰਦੀ ਸੀ, ਜਗਤਾਰ ਜੀ ਨੇ ਦੱਸਿਆ ਤੁਹਾਨੂੰ। ਲੇਕਿਨ ਹੁਣ ਇਸ ਕਾਰਡ ਨਾਲ ਤੁਸੀਂ ਕਿਤੋਂ ਵੀ ਲੈ ਸਕਦੇ ਹੋ।
ਜੇ ਸਾਡੇ ਕਿਸਾਨ ਨਾ ਹੋਣ ਤਾਂ ਅਸੀਂ ਸ਼ਾਇਦ ਦਾਣੇ-ਦਾਣੇ ਲਈ ਤਰਸੀਏ, ਤੇ ਇਹ ਹਾਲ ਹੀ ਵਿੱਚ ਕਰੋਨਾ ਵਾਇਰਸ ਮਹਾਮਾਰੀ ਦੌਰਾਨ ਸਿੱਧ ਹੋ ਗਿਆ, ਜਦੋਂ ਪੰਜਾਬ ਦੇ ਅੰਨਦਾਤਾਵਾਂ ਦਾ ਉਗਾਇਆ ਅਨਾਜ ਦੇਸ਼ ਭਰ ਦੇ ਵੱਖ-ਵੱਖ ਸੂਬਿਆਂ ਨੂੰ ਭੇਜਿਆ ਗਿਆ ਤਾਂ ਜੋ ਮਹਾਮਾਰੀ ਦੌਰਾਨ ਕੋਈ ਵੀ ਭੁੱਖਾ ਨਾ ਰਹਿ ਸਕੇ।
ਤੁਹਾਡੀ ਹਿੰਮਤ ਸੀ, ਤੁਸੀਂ ਇਹ ਜਿਹਨੇ ਜਿਹਨੇ ਜਿਹਦੇ ਨਾਲ ਆਪਣੀਆਂ ਫਸਲਾਂ ਐਡੀਆਂ ਵਧੀਆ ਕੱਢੀਆਂ ਨੇ ਕਿ ਦੇਸ਼ ਸਾਡਾ ਇਸ ਤੋਂ ਬਚਿਆ ਹੈ। ਤੁਹਾਨੂੰ ਪਤਾ ਹੈ ਕਿ ਕਰੋਨਾ ਦੇ ਸਮੇਂ ਕਈ ਕਈ ਸੂਬਿਆਂ ਦੇ ਵਿੱਚ ਰੋਟੀ ਨਹੀਂ ਸੀ ਖਾਣ ਨੂੰ, ਪੰਜਾਬ ਦਾ ਅੰਨ ਗਿਆ, ਟ੍ਰੇਨਾਂ ਦੇ ਟ੍ਰੇਨ ਭਰ ਕੇ ਇੱਥੋਂ ਗਏ ਨੇ ਉਹਨਾਂ ਨੂੰ ਅੰਨ ਖਵਾਉਣ ਵਾਸਤੇ।
ਅਸੀਂ ਸਲਾਮ ਕਰਦੇ ਹਾਂ ਪੰਜਾਬ ਦੀ ਮਿੱਟੀ ਨੂੰ, ਪੰਜਾਬ ਦੇ ਕਿਸਾਨਾਂ ਨੂੰ, ਜੋ ਸਾਡਾ ਸਾਰਿਆਂ ਦਾ ਢਿੱਡ ਭਰਨ ਲਈ ਦਿਨ ਰਾਤ ਠੰਡ ਧੁੱਪ ਮੀਂਹ 'ਚ ਆਪਣੇ ਖੇਤਾਂ 'ਚ ਅਨਾਜ ਉਗਾਉਂਦੇ ਹਨ।
ਦੋ ਫੀਸਦੀ ਤੋਂ ਘੱਟ ਅਸੀਂ ਲੋਕ ਹੈ, ਲੇਕਿਨ ਅਸੀਂ ਪੰਜਾਹ ਫੀਸਦੀ ਦੇਸ਼ ਦਾ ਭੰਡਾਰ ਭੰਨਦੇ ਹਾਂ ਅੰਨ ਨਾਲ। ਔਰ ਮੈਨੂੰ ਇਹ ਨਹੀਂ ਸਮਝ ਆਉਂਦੀ ਕਿ ਅੱਜ ਕਿਉਂ ਇਸ ਗੱਲ ਤੇ ਇਹ ਇਹ ਇਸ ਗੱਲ ਤੇ ਉਤਰੇ ਹੋਏ ਨੇ। ਇਹ ਸੂਬਾ ਪੰਜਾਬ ਦੇ ਕਿਸਾਨੀ ਦਾ ਸੂਬਾ ਹੈ। ਇਹਦੇ ਕੱਲੇ ਕੱਲੇ ਬੰਦੇ ਦੇ ਵਿੱਚ, ਚਾਹੇ ਸ਼ਹਿਰ ਚ ਵਸਦਾ ਹੈ, ਕਿਤੇ ਰਹਿੰਦਾ ਹੈ, ਕਿਤੇ ਨਾ ਕਿਤੇ ਖੂਨ ਦਾ ਰਿਸ਼ਤਾ ਹੈ ਜ਼ਮੀਨ ਦੇ ਧਰਤੀ ਦੇ ਨਾਲ। ਔਰ ਆਹ ਗੱਲਾਂ ਆਪਾਂ ਨੇ ਆਪਣੇ ਪੰਜਾਬ ਨੂੰ ਡੋਬਣ ਨਹੀਂ ਦੇਣਾ।